ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਆਪ ਸਭ ਦਾ ਸਾਡੇ YouTube channel Indermohan kirtan tutorial ਵਿੱਚ। ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਪੰਜਵਾਂ ਰਾਗ, ਜੋ ਬਹੁਤ ਹੀ ਪਿਆਰਾ ਰਾਗ ਗੁਜਰੀ ਕਰਾਂਗੇ ਜੀ। ਅੱਜ ਆਪਾਂ ਰਾਗ ਗੁਜਰੀ ਬਾਰੇ ਜਾਣਾਂਗੇ। ਰਾਗ ਗੁਜਰੀ ਦਾ ਥਾਟ ਟੋਡੀ ਹੈ ਜੀ। ਇਸ ਦੇ ਵਿੱਚ ਰੇ ਗਾ ਕੋਮਲ ਲੱਗਦੇ ਹਨ ਅਤੇ ਮਾ ਤੀਵਰ ਲੱਗਦਾ ਹੈ, ਧਾ ਵੀ ਕੋਮਲ ਲੱਗਦਾ ਹੈ। ਟੋਡੀ ਥਾਟ ਦੇ ਜਿੰਨੇ ਵੀ ਰਾਗ ਨੇ ਉਸ ਵਿੱਚ ਇੱਦਾਂ ਹੀ ਹੁੰਦਾ ਹੈ ਕਿ ਰੇ ਗਾ ਧਾ ਕੋਮਲ ਅਤੇ ਮਾ ਤੀਵਰ ਲੱਗਦਾ ਹੈ ਜੀ। ਪਾ ਇਸ ਦੇ ਵਿੱਚ ਬਿਲਕੁਲ ਨਹੀਂ ਲੱਗਦਾ, ਧਿਆਨ 'ਚ ਰੱਖਿਓ ਜੀ। ਸਮਾਂ ਇਸ ਦਾ ਦਿਨ ਦਾ ਦੂਜਾ ਪਹਿਰ ਹੁੰਦਾ ਹੈ। ਵਾਦੀ ਰੇ ਹੁੰਦਾ ਹੈ, ਸਵਾਦੀ ਧਾ ਹੁੰਦਾ ਹੈ ਅਤੇ ਵਰਜਿਤ ਸਵਰ ਤੁਹਾਨੂੰ ਪਤਾ ਹੈ ਜੀ ਪਾ ਹੁੰਦਾ ਹੈ। ਆਓ ਜੀ ਇਹਦਾ ਅਰੋਹ ਤੇ ਅਵਰੋਹ ਕਿਵੇਂ ਕਰਨਾ ਹੈ। ਪਾ ਨਹੀਂ ਲਗਾਉਣਾ, ਕਿੱਦਾਂ ਕਰਨਾ ਹੈ ਦੇਖੋ ਧਿਆਨ ਨਾਲ। ਸਾ ਰੇ ਗਾ, ਰੇ ਗਾ ਕੋਮਲ, ਮਾ ਤੀਵਰ, ਧਾ ਕੋਮਲ ਤੇ ਨੀ ਤੇ ਸਾ। ਸਾ ਰੇ ਗਾ ਮਾ ਧਾ ਨੀ ਸਾ, ਸਾ ਨੀ ਧਾ ਮਾ ਗਾ ਰੇ ਸਾ। ਆਓ ਜੀ ਆਪਾਂ ਹੁਣ ਸ਼ੁਰੂ ਕਰਦੇ ਹਾਂ। ਇਹਦੀ ਤਾਲ ਰੂਪਕ ਰਹੇਗੀ 7 ਮਾਤਰਾ ਦੀ ਜੀ। ਸ਼ਬਦ ਬਹੁਤ ਹੀ ਵਧੀਆ ਸ਼ਬਦ ਹੈ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਮੇਰੇ ਭੈਣਾਂ ਧਿਆਨ ਨਾਲ ਵੇਖਿਓ ਜੀ। ਮੇਰੇ ਮਾਧੋ ਜੀ, ਮੇਰੇ ਮਾਧੋ ਜੀ, ਮੇਰੇ ਮਾਧੋ ਜੀ, ਮੇਰੇ ਮਾਧੋ ਜੀ। ਸਤ ਸੰਗਤੀ ਮਿਲੇ ਸੋ ਤਰਿਆ, ਸਤ ਸੰਗਤ ਮਿਲੇ ਸੋ ਤਰਿਆ, ਮੇਰੇ ਮਾਧੋ ਜੀ, ਮੇਰੇ ਮਾਧੋ ਜੀ। ਬਾਕੀ ਕਿਸੇ ਨੂੰ ਨੋਟੇਸ਼ਨ ਵੀ ਚਾਹੀਦੀ ਹੋਵੇਗੀ ਜੀ, ਆਪ ਜੀ ਨੂੰ ਨੋਟੇਸ਼ਨ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗੀ ਜੀ। ਨੋਟੇਸ਼ਨ ਬਹੁਤ ਸੌਖੀ ਹੈ ਕਿ ਵੈਸੇ ਤਾਂ ਤੁਸੀਂ ਵੀਡੀਓ ਤੋਂ ਹੀ ਸਿੱਖ ਜਾਓਗੇ, ਪਰ ਨੋਟੇਸ਼ਨ ਤੁਸੀਂ ਦੇਖ ਲਿਓ, ਨੋਟੇਸ਼ਨ ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗੀ ਜੀ। ਆਓ ਜੀ ਆਪਾਂ ਅੰਤਰਾ ਵੇਖਦੇ ਹਾਂ। ਕਾਹੇ ਰੇ ਮਨ ਚਿਤਵੈ ਊਦਮ, ਕਾਹੇ ਰੇ ਮਨ ਚਿਤਵੈ ਊਦਮ, ਜਾ ਹਰ ਹਰਿ ਜੀਉ ਪਰਿਆ, ਜਾ ਹਰ ਹਰਿ ਜੀਉ ਪਰਿਆ, ਸੈਲ ਪੱਥਰ ਮੈਂ ਜੰਤੇ ਉਪਾਈ, ਸੈਲ ਪੱਥਰ ਮੈਂ ਜੰਤੇ ਉਪਾਈ, ਤਾ ਕਾਰਜ ਕੀਆ ਗਏ ਕਰ ਧਰਿਆ, ਮੇਰੇ ਮਾਧੋ ਜੀ, ਮੇਰੇ ਮਾਧੋ ਜੀ। ਸਤ ਸੰਗਤੀ ਮਿਲੇ ਸੋ ਤਰਿਆ, ਮੇਰੇ ਮਾਧੋ ਜੀ, ਮੇਰੇ ਮਾਧੋ ਜੀ। ਹਾਂਜੀ, ਇੱਦਾਂ ਆਪ ਜੀ ਨੇ ਤਿੰਨ ਤਿੰਨ ਲਾਈਨਾਂ ਕਰਕੇ ਅੰਤਰੇ ਕੰਪਲੀਟ ਕਰਨੇ ਹਨ ਜੀ। ਦੋ ਲਾਈਨਾਂ ਇੱਥੋਂ ਹੀ ਆ ਜਾਣਗੀਆਂ। ਬਾਕੀ ਮੇਰੀਆਂ ਭੈਣਾਂ ਨੂੰ ਇੱਥੋਂ ਔਖਾ ਲੱਗੇਗਾ, ਪਰ ਜਿਹੜੇ ਰਾਗ ਹੁੰਦੇ ਨੇ ਜੀ ਥੋੜ੍ਹੇ ਜਿਹੇ ਉੱਚੀ ਸਕੇਲ 'ਚ ਹੀ ਹੁੰਦੇ ਨੇ। ਆਪ ਜੀ ਨੇ ਕੋਸ਼ਿਸ਼ ਕਰਨੀ ਹੈ ਕਿ ਮਤਲਬ ਆਪ ਜੀ ਦਾ ਗਲਾ ਰੇ ਤੇ ਗਾ ਕੋਮਲ ਤੱਕ ਜਾ ਸਕੇ ਜੀ। ਆਓ ਜੀ ਬਾਕੀ ਲਾਈਨਾਂ ਦੇਖ ਲੈਂਦੇ ਆਪਾਂ।
ਗੁਰ ਪ੍ਰਸਾਦ ਪਰਮ ਪਦ ਪਾਇਆ, ਸੁਖੀ ਕਾਸ਼ਟ ਹਰਿਆ। ਸੁਖੀ ਕਾਸ਼ਟ ਹਰਿਆ, ਜਨਨੀ ਪਿਤਾ ਲੋਕੇ ਸੁਤ ਬਨਿਤਾ, ਜਨਨੀ ਪਿਤਾ ਲੋਕੇ ਸੁਤ ਬਨਿਤਾ, ਕੋਈ ਨਾ ਕਿਸ ਕੀ ਤਰਿਆ। ਮੇਰੇ ਮਾਧੋ ਜੀ, ਮੇਰੇ ਮਾਧੋ ਜੀ। ਸਿਰ ਸਿਰ ਰਿਜ਼ਕ ਸੰਬਾਹੇ ਠਾਕੁਰ, ਸਿਰ ਸਿਰ ਰਿਜ਼ਕ ਸੰਬਾਹੇ ਠਾਕੁਰ, ਕਾਹੇ ਮਨ ਪਾਉ ਕਰਿਆ। ਕਾਹੇ ਮਨ ਪਾਉ ਕਰਿਆ, ਊਡੇ ਊਡੇ ਆਵੇ ਸੈ ਕੂਸਾ, ਊਡੇ ਊਡੇ ਆਵੇ ਸੈ ਕੂਸ, ਤਿਸ ਪਾਛੈ ਬਚਰੇ ਛਰਿਆ। ਮੇਰੇ ਮਾਧੋ ਜੀ, ਮੇਰੇ ਮਾਧੋ ਜੀ। ਤਿਨ ਕਹਣੀ ਖਲਾਵੇ ਕਹਣੀ ਚੁਗਾਵੇ, ਮਨ ਮਹਿ ਸਿਮਰਨ ਕਰਿਆ। ਮਨ ਮਹਿ ਸਿਮਰਨ ਕਰਿਆ, ਸਭ ਨਿਧਾਨ ਦਸ ਅਸ਼ਟੀ ਸਿਧਾਨੀ, ਸਭ ਨਿਧਾਨ ਦਸ ਅਸ਼ਟੀ ਸਿਧਾਨੀ। ਠਾਕੁਰ ਕਰ ਤਲ ਧਰਿਆ, ਮੇਰੇ ਮਾਧੋ ਜੀ, ਮੇਰੇ ਮਾਧੋ ਜੀ। ਹਾਂਜੀ, ਇਹਦਾ ਆਪ ਜੀ ਨੇ ਇਹ ਕੰਪਲੀਟ ਕਰਨਾ ਹੈ ਜੀ। ਆਓ ਜੀ ਆਪਾਂ ਆਖਰੀ ਅੰਤਰਾ ਵੇਖਦੇ ਹਾਂ, ਫਿਰ ਆਪ ਜੀ ਨੂੰ ਹੌਲੀ ਹੌਲੀ ਸਿਖਾਵਾਂਗੇ ਜੀ ਕਿੱਦਾਂ ਕਰਨਾ ਹੈ। ਜਨ ਨਾਨਕ ਬਲ ਬਲ ਸਦ ਬਲ ਜਾਈ, ਜਨ ਨਾਨਕ ਬਲ ਬਲ ਸਦ ਬਲ ਜਾਈ, ਤੇਰਾ ਅੰਤ ਨ ਪਾਰਾਵਰਿਆ। ਤੇਰਾ ਅੰਤ ਨ ਪਾਰਾਵਰਿਆ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨ ਪਾਰਾਵਰਿਆ। ਮੇਰੇ ਮਾਧੋ ਜੀ, ਮੇਰੇ ਮਾਧੋ ਜੀ। ਸਤ ਸੰਗਤ ਮਿਲੇ ਸੋ ਤਰਿਆ, ਸਤ ਸੰਗਤ ਮਿਲੇ ਸੋ ਤਰਿਆ, ਮੇਰੇ ਮਾਧੋ ਜੀ, ਮੇਰੇ ਮਾਧੋ ਜੀ, ਮੇਰੇ ਮਾਧੋ ਜੀ। ਆਓ ਜੀ ਆਪਾਂ ਹੁਣ ਹੌਲੀ ਹੌਲੀ ਸਿੱਖਦੇ ਹਾਂ। ਰੇ ਗਾ ਧਾ, ਇਸ 'ਚ ਕੋਮਲ ਲੱਗਦੇ ਹਨ, ਮਾ ਤੀਵਰ ਲੱਗਦਾ ਹੈ, ਧਿਆਨ ਨਾਲ ਵੇਖਿਓ। ਮੇਰੇ ਮਾਧੋ ਜੀ, ਮੇਰੇ ਮਾਧੋ ਜੀ, ਮੇਰੇ ਮਾਧੋ ਜੀ, ਮੇਰੇ ਮਾਧੋ ਜੀ। ਸਤ ਸੰਗਤ ਮਿਲੇ, ਮਾ ਤੀਵਰ, ਸਤ ਸੰਗਤ ਮਿਲੇ ਸੋ ਤਰਿਆ। ਇਹ ਥੋੜਾ ਜਿਹਾ ਚਾਰ ਜਿਹੜੇ ਸਵਰ ਹੈਗੇ ਨੇ, ਰੇ, ਗਾ, ਮਾ ਤੇ ਧਾ, ਇਹ ਥੋੜੇ ਜਿਹੇ ਫਾਸਟ ਵੱਜਣਗੇ, ਧਿਆਨ ਨਾਲ ਵੇਖਿਓ। ਸਤ ਸੰਗਤ ਮਿਲੇ ਸੋ ਤਰਿਆ, ਆ ਮੇਰੇ ਮਾਧੋ ਜੀ, ਮੇਰੇ ਮਾਧੋ ਜੀ। ਅੱਗੇ ਦੇਖੋ ਜੀ ਅੰਤਰਾ। ਕਾਹੇ ਰੇ ਮਨ, ਕਾਹੇ ਰੇ ਮਨ ਚਿਤਵੈ ਊਦਮ, ਕਾਹੇ ਰੇ ਮਨ ਚਿਤਵੈ ਊਦਮ, ਜਾ ਹਰਿ ਹਰਿ ਜੀਉ, ਜਾ ਹਰਿ ਹਰਿ ਜੀਉ ਪਰਿਆ, ਜਾ ਹਰਿ ਹਰਿ ਜੀਉ ਪਰਿਆ। ਅੱਗੇ ਦੇਖੋ। ਸੈਲ ਪੱਥਰ ਮੈਂ, ਸੈਲ ਪੱਥਰ ਮੈਂ ਜੰਤ ਉਪਾਏ। ਅੱਗੇ ਫਿਰ ਉਹੀ ਸਥਾਈ ਜੋੜ ਆ ਜਾਏਗਾ। ਤਾ ਕਾ ਰਿਜ਼ਕ ਆਗੇ ਕਰ ਤਰਿਆ, ਤਾ ਕਾ ਰਿਜ਼ਕ ਆਗੇ ਕਰ ਤਰਿਆ, ਮੇਰੇ ਮਾਧੋ ਜੀ, ਮੇਰੇ ਮਾਧੋ ਜੀ।
ਹਾਂਜੀ, ਇੱਦਾਂ ਆਪ ਜੀ ਨੇ ਇਹ ਸ਼ਬਦ ਕੰਪਲੀਟ ਕਰ ਲੈਣਾ ਹੈ ਜੀ। ਸ਼ਬਦ ਸਭ ਨੂੰ ਯਾਦ ਹੋਵੇਗਾ, ਰਹਿਰਾਸ ਸਾਹਿਬ ਦੀ ਬਾਣੀ ਰਾਗ ਗੁਜਰੀ ਮਹੱਲਾ ਪੰਜਵਾਂ 'ਚੋਂ ਲਿਆ ਗਿਆ ਹੈ ਜੀ। ਕੋਈ ਵੀ ਦਿੱਕਤ ਆਉਂਦੀ ਹੈ, ਆਪ ਜੀ ਨੇ ਕਮੈਂਟਾਂ ਵਿੱਚ ਪੁੱਛ ਲੈਣਾ ਹੈ ਜੀ। ਬਾਕੀ ਨੋਟੇਸ਼ਨ ਬਹੁਤ ਸੌਖੀ ਹੈ ਜੀ, ਆਪ ਜੀ ਕਰ ਲਓਗੇ। ਆਪ ਜੀ ਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ ਜੀ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਜੀ। ਲਾਈਕ ਕਰ ਦਿਓ ਵੀਡੀਓ ਨੂੰ, ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਵਿੱਚ, ਤਾਂ ਜੋ ਹਰੇਕ ਹੀ ਕੀਰਤਨ ਦਾ ਲਾਹਾ ਲੈ ਸਕੇ। ਕੱਲ੍ਹ ਵੀਡੀਓ ਇਸ ਕਰਕੇ ਅਪਲੋਡ ਨਹੀਂ ਕੀਤੀ ਜੀ, ਦਾਸ ਦਾ ਗਲਾ ਬਹੁਤ ਹੀ ਜ਼ਿਆਦਾ ਖਰਾਬ ਸੀਗਾ ਜੀ, ਸਿਹਤ ਢਿੱਲੀ ਹੋਣ ਕਰਕੇ ਕੱਲ੍ਹ ਵੀਡੀਓ ਅਪਲੋਡ ਨਹੀਂ ਕੀਤੀ ਗਈ, ਮਾਫੀ ਚਾਹੁੰਦੇ ਹਾਂ ਜੀ। ਮਿਲਦੇ ਹਾਂ ਆਪ ਜੀ ਨੂੰ ਬਹੁਤ ਹੀ ਜਲਦ ਅਗਲੇ ਲੈਸਨ ਵਿੱਚ ਜੀ। ਕਿਸੇ ਨੇ ਵੀ ਨੋਟੇਸ਼ਨ ਨਾਲ ਆਨਲਾਈਨ ਕਲਾਸਿਸ ਲੈਣੀਆਂ ਹੋਣ ਤਾਂ ਡਿਸਕ੍ਰਿਪਸ਼ਨ ਵਿੱਚ ਨੰਬਰ ਦਿੱਤਾ ਗਿਆ ਹੈ ਜੀ, ਆਪ ਜੀ ਸੰਪਰਕ ਕਰ ਸਕਦੇ ਹੋ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਧੰਨਵਾਦ ਜੀ ਬਹੁਤ ਬਹੁਤ ਆਪ ਜੀ ਦਾ ਤਹਿ ਦਿਲੋਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।